ਅੱਜ ਕੈਬਨਟ ਮੰਤਰੀ ਪੰਜਾਬ ਲਾਲਚੰਦ ਕਟਾਰੂਚਾ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਵਿਧਾਨ ਸਭਾ ਹਲਕਾ ਪੂਆ ਦੇ ਹੜ੍ਹ ਪ੍ਰਭਾਵਿਤ ਵਾਕਫਕ ਪਿੰਡਾਂ ਦੇ ਅੰਦਰ ਦੌਰਾ ਕੀਤਾ ਗਿਆ ਅਤੇ 12 ਹੜ੍ਹ ਪੀੜਿਤ ਪਰਿਵਾਰਾਂ ਨੂੰ ਜਿਨ੍ਹਾਂ ਦੇ ਮਕਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ ਉਹਨਾਂ ਪਰਿਵਾਰਾਂ ਨੂੰ 51000 ਰੁਪਏ ਦੀ ਰਾਸ਼ੀ ਦਿੱਤੀ ਗਈ ਹੈ ਜੇਕਰ ਜੋਗ ਹੈ ਕਿ ਉਹਨਾਂ ਵੱਲੋਂ ਪਿੰਡ ਬਕਨੌਰ ਪਿੰਡ ਪੰਬਾ ਅੰਬੀ ਖੜਖੜਾ ਕੋਲੀਆਂ ਅੱਡਾ ਅਤੇ ਅਨਿਆਲ ਪਿੰਡ ਵਿੱਚ ਪਹੁੰਚ ਕੇ ਲੋਕਾਂ ਦੇ ਨਾਲ ਮਿਲ ਕੇ ਹੜ੍ਹਾਂ ਦੀ ਮਾਰ ਹੇਠਾਂ ਆਏ ਇਹਨਾਂ ਲੋਕਾਂ ਦੇ ਘਰਾਂ ਦੀ ਮੌਜੂਦਾ ਸਥਿਤੀ ਬਾਰੇ ਵੀ ਜਾਣਕਾਰੀ ਲਈ ਜੀ ਅੱਜ ਅਸੀਂ ਜਿਹੜਾ ਹੈਗਾ ਭੋਆ ਕੌਨਸਟਿਟੂਐਂਸੀਸ ਮੈਂ ਪਹਿਲਾਂ ਇੱਥੇ ਹੋ ਕੇ ਗਿਆ ਸੀਗਾ ਜੀ ਮੈਡੀਕਲ ਹੈਲਪ ਦਾ ਬੰਦੋਬਸਤ ਕਰਕੇ ਗਿਆ ਸੀ ਤੇ ਅਸੀਂ ਜਿਹੜਾ ਅੱਜ ਪੰਜ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਜੀ ਉਹ ਸਵੇਰੇ ਅਸੀਂ ਜਿਹੜਾ ਸ਼ੁਰੂ ਕੀਤਾ ਸੀਗਾ ਉਹ ਬਕਨੌਰ ਤੋਂ ਸ਼ੁਰੂ ਕੀਤਾ ਜੀ ਫਿਰ ਤੁਹਾਡਾ ਪੰਮਾ ਜਿਹੜਾ ਜਿਹੜੀ ਤੁਹਾਡੇ ਕੋਹਲੀਆਂ ਪੰਮਾ ਔਰ ਉਸ ਤੋਂ ਬਾਅਦ ਜਿਹੜਾ ਹੁਣ ਇਹ ਅੰਬੀਆਂ ਚ ਜਿਹੜੇ ਹੈਗਾ ਤੁਹਾਡਾ ਅਸੀਂ ਅਨਿਆਲ ਅਨਿਆਲ ਦੇ ਵਿੱਚ ਪਹੁੰਚੇ ਹਾਂ ਜੀ ਦੇ ਵਿੱਚੋਂ ਜਿਹੜਾ ਤੁਹਾਡਾ ਇੱਕ ਅਸੀਂ 5 ਪ੍ਰਿੰਟ ਕਵਰ ਕਰਕੇ ਜਿਨ੍ਹਾਂ ਦੇ ਲੋਕਾਂ ਦੇ ਘਰ गिर ਗਏ ਬੜੀ ਮੁਸ਼ਕਲ ਨਾਲ ਜਾਨ ਬਚੀ ਹੈ ਔਰ ਜ਼ਖਮੀ ਵੀ ਹੋ ਗਏ ਮਤਲਬ ਛੱਤ ਹੀ ਨਹੀਂ ਰਹੀ ਸਿਰ ਦੇ ਉੱਤੇ ਵਿੱਚ ਬਜ਼ੁਰਗ ਵੀ ਸਨਾਂ ਦੇ ਵਿੱਚ ਜ਼ਿਆਦਾ ਔਰ ਇਹਦੇ ਨਾਲ ਮੈਂ ਬਾਕੀਆਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਜਿਹੜੇ ਦਾਨੀ ਸੱਜਣਾ ਉਹਨਾਂ 'ਚ ਡਾਕਟਰ ਵੀ ਹੈ ਸਾਡਾ ਰਜਿੰਦਰਾ ਜਿੰਮਖਣਾ ਜਿਹੜਾ ਆਰਜੀ ਐਮਸੀ ਨੂੰ ਕਹਿੰਦੇ ਆ ਸੀ ਉਹ ਵੀ ਕਲੱਬ ਵੀ ਆ ਸਾਡਾ ਇਸੇ ਤਰ੍ਹਾਂ ਜਿਹੜੇ ਸਾਡੇ ਬਹੁਤ ਸਾਰੇ ਐਨਆਰਆਈ ਆ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਸੈਕਰੋਮੈਂਟੋ ਦੇ ਵਿੱਚੋਂ ਆਪਣੇ ਅਮਰਜੀਤ ਸਿੰਘ ਜੀ ਆ ਡਾਕਟਰ ਕੁਵਿੰਦਰ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਡਿਵਾਈਨ ਓਕਾਰ ਮਿਸ਼ਨ ਆ ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕੀਤੀ ਪਹਿਲਾਂ ਬਾਰਡਰ ਤੇ ਉਹਨਾਂ ਨੇ ਬਹੁਤ ਮਦਦ ਕੀਤੀ ਹੁਣ ਉਹਨਾਂ ਨੇ ਫਿਰ ਉਹਨਾਂ ਨੇ ਨੀ ਸੈਟਅਪ ਲਿਆ ਕੇ ਤੁਸੀਂ ਜਿਹੜੀ ਅਸੀਂ ਕਹਿੰਦੇ ਅਸੀਂ ਇੱਕੋ ਗੱਲ ਚਾਹੁੰਦੇ ਆ ਸਾਰੇ ਐਨਆਰਆਈ ਇੱਕੋ ਗੱਲ ਕਰ ਰਹੇ ਆ ਸਾਰੇ ਦਾਨ ਇੱਕੋ ਗੱਲ ਕਰ ਰਹੇ ਆ ਵੀ ਜਿਹੜਾ ਅਸਲੀ ਜਿਹਨੂੰ ਲੋੜ ਆ ਉਹਦੇ ਘਰ ਤੱਕ ਜਾ ਕੇ ਪਹੁੰਚ ਜਾਏ ਮੈਂ ਕਹਾਂ ਜੀ ਮੈਂ ਪਹੁੰਚਾ ਕੇ ਆਉਂਗਾ ਉਹ ਕਹਿੰਦੇ ਸ ਤੇ ਹੋਰ ਬਹੁਤ ਮਦਦਗਾਰੀ ਹੈ ਮੈਂ ਉਹਨਾਂ ਨੂੰ ਵਿਸ਼ਵਾਸ ਦਿਵਾਣਾ ਚਾਹੁੰਦਾ ਸਾਰਿਆਂ ਨੂੰ ਜਿਹਦਾ ਘਰ ਦੁਕਾਨ ਕੋਈ ਮਜ਼ਦੂਰ ਹੈ ਕਿਸੇ ਦੀ ਰੇੜੀ ਉਹਦਾ ਅਸੀਂ ਉਹਨਾਂ ਦੇ ਮੱਲਬ ਉਹਨਾਂ ਦੀ ਹਰ ਤਰ੍ਹਾਂ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦੀ ਦੁਕਾਨ ਵੀ ਦੁਬਾਰਾ ਬਣਾਵਾਂਗੇ ਘਰ ਵੀ ਬਣਾਵਾਂਗੇ ਜੇ ਰੇੜੀ ਟੁੱਟ ਗਈ ਉਹ ਵੀ ਲੈ ਕੇ ਦੇਵਾਂਗੇ ਉਹਨਾਂ ਦੇ ਕੰਮ ਸ਼ੁਰੂ ਕਰਾਵਾਂਗੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਵੀ ਜਿਹਦਾ ਖੇਤ ਉਹਦੀ ਰੇਤ ਇਹ ਕਰਕੇ ਉਹਨਾਂ ਨੇ ਉਹਨੂੰ ਇਸੇ ਤਰ੍ਹਾਂ ਜਿਹੜੀ ਉਹਨਾਂ ਨੂੰ ਕੰਪੰਸੇਸ਼ਨ ਆਏਗੀ ਘਰਾਂ ਵਾਸਤੇ ਸਾਡਾ ਆਏਗੀ ਦੁਕਾਨਾਵਾਲੇ ਵਾਸਤੇ ਵੀ ਆਡਾ ਆਏਗੀ ਜਿਹੜਾ ਜਿਹਦਾ ਵੀ ਨੁਕਸਾਨ ਹੋਇਆ ਪਸ਼ੂ ਧਨ ਵਾਸਤੇ ਵੀ ਆਏਗੀ ਸਾਰੀ ਉਹਨਾਂ ਦੀ ਮਦਦ ਕਰਕੇ ਦੁਬਾਰਾ ਇਹਨਾਂ ਨੂੰ ਪੈਰਾਂ ਤੇ ਖੜਾ ਕਰਾਂਗੇ ਇਸ ਲਈ ਇਹਨਾਂ ਨੂੰ ਕਹਿਣਾ ਵੀ ਸਰਕਾਰ ਵੀ ਤੁਹਾਡੇ ਨਾਲ ਖੜੀ ਆ ਤੁਹਾਡਾ ਪੰਜਾਬੀ ਭਾਈਚਾਰਾ ਚਾਹੇ ਸਾਰਾ ਦੇਸ਼ ਵੀ ਕਹਿਣਾ ਮੈਨੂੰ ਤਾਂ ਬੜੀ ਖੁਸ਼ੀ ਹੋਈ ਜੀ ਮੈਨੂੰ ਬੜੀਆਂ ਅੱਖਾਂ 'ਚ ਆਸੂ ਆ ਗਏ ਕਿ ਰਾਜਸਥਾਨ ਦੀਆਂ ਮਾਤਾ ਜੀ ਜਿਨ੍ਹਾਂ ਨੇ ਆਪਣੇ ਉਹ ਚਾਂਦੀ ਦੇ ਬੰਗਾਂ ਸੀਗੇ ਉਹਨਾਂ ਨੇ 2 ਕਿਲੋ ਚਾਂਦੀ দান ਕਰਤੀ ਉਹਨਾਂ ਲੋਕਾਂ ਵਾਸਤੇ ਤੇ ਉਹ ਵੀ ਇਹਨਾਂ ਤੱਕ ਮਦਦ ਪਹੁੰਚੇਗੀ ਇਹ ਜਿਹੜਾ ਸੋਡੇ ਸਾਡਾ ਭਾਈਚਾਰਾ ਆਪਸੋ ਜਿਹੜਾ ਸਾਡਾ ਪਿਆਰ ਹੈ ਔਰ ਜਿੱਥੇ ਮੈਂ ਖੜਾ ਹਾਂ ਜੀ ਇੱਥੋਂ ਆ ਨਾਲ ਤੁਹਾਡੇ ਸਾਹਮਣੇ ਜਿਹੜਾ ਹੈਗਾ ਇੱਥੋਂ ਜੰਮੂਆਂ ਕਸ਼ਮੀਰ ਦੇ ਪਿੰਡ ਹੈ ਜੀ ਥੋੜਾ ਜਿਹਾ ਇੱਧਰੋਂ ਦੇਖੀਏ ਤਾਂ ਉਹ ਜਿਹੜੇ ਪਾਕਿਸਤਾਨ ਪੰਜਾਬ ਦਾ ਜਿਹੜਾ ਲਹਿੰਦਾ ਪੰਜਾਬ ਕਰਨੇ ਉਹਨਾਂ ਦੇ ਪਿੰਡ ਹੈ ਤੇ ਇਹ ਲੋਕ ਦੋਨ ਸਾਰੇ ਪਾਸੇ ਬਲੋਗ ਬਹੁਤ ਸਾਰੇ ਚੰਗੇ ਆ ਔਰ ਸਾਰੇ ਸਫਰ ਕਰਦੇ ਆ ਜੀ ਸਾਰਿਆਂ ਦਾ ਇੱਕੋ ਹੀ ਹਾਲ ਹੈ ਤੇ ਆਪਾਂ ਨੂੰ ਇਹਦੇ ਬਾਰੇ ਵੀ ਸੋਚਣਾ ਚਾਹੀਦਾ ਕਿ ਸਾਨੂੰ ਜਿਵੇਂ ਤੁਰਸੀ ਦਾ ਬੰਨ ਟੁੱਟਿਆ ਸਾਨੂੰ ਬੰਬਾਂ ਦੀ ਲੋੜ ਨਹੀਂ ਸਾਨੂੰ ਇਹਨਾ ਬੰਨਾਂ ਦੀ ਲੋੜ ਹੈ ਉਹਨਾਂ ਨੂੰ ਮਜ਼ਬੂਤ ਕਰਨ ਦੀ ਲੋੜ ਹੈ ਸਾਨੂੰ ਆਪਣੇ ਦਰਿਆਵਾਂ ਨੂੰ ਤੈਮ ਕਰਨ ਦੀ ਲੋੜ ਹੈ ਸਾਨੂੰ ਕੰਟੀਨੈਂਟਰ ਬੈਲਿਸਟਿਕ ਮਜ਼ਾਇਲ ਨਹੀਂ ਚਾਹੀਦੀ ਇੱਥੇ ਥੋੜੇ ਦਿਨ ਪਹਿਲਾਂ ਜਿਹੜਾ ਜਦੋਂ ਆਪਣਾ ਆਪਰੇਸ਼ਨ ਸੰਦੂਰ ਹੋਇਆ ਇੱਥੇ ਅਸਮਾਨ ਦੇ ਵਿੱਚ ਡਰੋਨਾਂ ਤੁਰੀਆਂ ਫਿਰਦੀਆਂ ਸੀ ਕਿਉਂਕਿ ਇੱਥੇ ਆਪਣਾ ਤੁਹਾਡਾ 에ਅਰ ਫੋਰਸ ਦਾ ਵੀ ਮਿਲਟਰੀ ਦਾ ਵੀ ਸਟੇਸ਼ਨ ਹੈ ਬਹੁਤ ਵੱਡਾ ਪਖਾਨ ਕੋਰਟ ਦੇ ਵਿੱਚ ਡਰੋਨਾਂ ਰਾਕਟ ਇੱਥੇ ਬੰਬ ਇੱਥੇ ਪਤਾ ਨਹੀਂ ਕੀ ਕੋਈ ਸਾਮਾਨ ਜਿਹੜੇ ਸੀਗਾ ਸਾਰਾ ਰਾਤ ਨੂੰ ਜਿਹੜੇ ਲੋਕ ਸੀਗੇ ਇਹ ਪਹਿਲਾਂ ਬੰਬਾਂ ਦੇ ਸਾਹ ਚ ਰਹਿੰਦੇ ਸੀ ਤੇ ਹੁਣ ਹੜ੍ਹਾਂ ਦੇ ਸਾਹ ਚ ਰਹਿੰਦੇ ਆ ਸੋ ਮੈਂ ਸਾਰੇ ਦੇਸ਼ ਦੇਸ਼ ਵਿੱਚ ਰਹਿੰਦੇ ਨੂੰ ਸਾਰੇ ਦੇਸ਼ ਵਾਸੀਆਂ ਨੂੰ ਔਰ ਉੱਚੇ ਚੇਤੌਰ ਤੇ ਪੰਜਾਬੀ ਭਰਾਵਾਂ ਬਣਾ ਬੇਨਤੀ ਕਰਦਾ ਕਿ ਤੁਸੀਂ ਇੱਕ ਇੱਕ ਪਰਿਵਾਰ ਨੂੰ ਅਡਾਪਟ ਕਰੋ ਕਿਸੇ ਦਾ ਨਾਮ ਵਿਸ਼ਵਾਸ ਕਰੋ ਅਸੀਂ ਸਾਰਾ ਕੁਝ ਕਰ ਰਹੇ ਆ ਬੈਨੀਫੀਸ਼ੀਅਰ ਲੱਭ ਰਹੇ ਆ ਉਹ ਅਸੀਂ ਕੰਮ ਤੁਹਾਡੇ ਲਈ ਕਰ ਦਾਂਗੇ ਪਰ ਤੁਸੀਂ ਆਪ ਜਾ ਕੇ ਜੇ ਜਾ ਸਕਦੇ ਹੋ ਆਪ ਜਾ ਕੇ ਕਰੋ ਆਦਰਵਾਈਜ਼ ਅਸੀਂ ਇਹ ਸੇਵਾ ਕਰਦੇ ਆ ਕਿਸੀ ਉਹਨਾਂ ਤੱਕ ਪਹੁੰਚਾ ਦਾਂਗੇ ਤੁਹਾਡਾ ਉਹਨਾਂ ਦੇ ਨਾਲ ਸੰਪਰਕ ਕਰਾ ਦਾਂਗੇ ਉਹਨਾਂ ਦਾ ਮੋਬਾਈਲ ਨੰਬਰ ਖਾਤਾ ਨੰਬਰ ਔਰ ਜਿਹੜਾ ਆਧਾਰ ਨੰਬਰ ਆ ਸਾਰਾ ਕੁਝ ਤੁਹਾਨੂੰ ਅਸੀਂ ਪ੍ਰੋਵਾਈਡ ਕਰਾਂਗੇ ਜਿੱਥੇ ਜਿੱਥੇ ਜਾਵਾਂਗੇ ਪਹਿਲਾਂ ਲਾਲਚੰਦ ਜੀ ਨੇ ਸਾਡੇ ਸਿਵਕ ਸਾਧਨ ਨਾਲ ਜ਼ਿਲ੍ਹਾ ਪ੍ਰਸ਼ਾਸਨ ਨੇ ਡੀਸੀ ਨੇ ਇਹਨਾਂ ਨੇ ਬੈਨੀਫੀਸ਼ੀਅਰ ਆਇਡੈਂਟੀਫਾਈ ਕੀਤੇ ਆ ਜਿੰਨੇ ਸਪੂਨ ਨਗਰ ਨਿਵਾਸੀ ਆ ਦੇਖੋ ਇਹ ਆਡਿਟ ਹੁੰਦਾ ਇਹ ਸਾਰੇ ਪਿੰਡ ਦੇ ਵਿੱਚ ਸਾਡਾ ਇਹੋ ਜਿਹਾ ਵਧੀਆ ਢਾਂਚਾ ਉਹ ਕਹਿੰਦਾ ਜੀ ਮੈਨੂੰ ਤਾਂ ਲੋੜ ਨਹੀਂ ਆ ਮਾਤਾ ਨੂੰ ਦੋਜ ਬਗ। ਇਹ ਸਾਡੇ ਬੰਦਿਆਂ ਦਾ ਬੜਫਣ ਹੈ। ਉਹਨਾਂ ਦੀ ਹਾਲਤ ਵੀ ਬਹੁਤੀ ਚੰਗੀ ਨਹੀਂ ਆ। ਮਸਲਾ ਮਰ ਗਿਆ ਉਹਨਾਂ ਦੀਆਂ ਵੀ। ਲੇਕਿਨ ਉਹ ਕਹ ਰਿਹਾ ਪਹਿਲਾਂ ਇਹ ਜਿਹੜੀ ਮਾਤਾ ਬੈਠੀ ਹੈ ਜਿਹਦੇ ਸਿਰ ਤੇ ਛੱਤ ਨਹੀਂ ਪਹਲਾ ਦੇ ਸਿਰ ਤੇ ਛੱਤ ਪਾਓ ਤੇ ਮੈਂ ਸਾਰਿਆਂ ਦਾ ਇੱਕ ਵਾਰ ਫਿਰ ਦਾਨੀ ਸੱਜਣਾ ਦਾ ਧੰਨਵਾਦ ਕਰਦਾ ਔਰ ਇਹ ਸਾਰੇ ਨਗਰ ਨਿਵਾਸੀਆਂ ਦਾ ਮੰਤਰੀ ਜੀ ਦਾ ਸਾਰੇ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਸਾਨੂੰ ਜੈਨੂਅਨ ਬੈਨੀਫਿਸ਼ੀਅਰੀ ਤੱਕ ਪਹੁੰਚਣ ਤੱਕ ਔਰ ਜੀ ਕੋਸ਼ਿਸ਼ ਕਰ ਰਹੇ ਆ ਕਿ ਸਾਰਿਆਂ ਦੇ ਉਹਨਾਂ ਦੇ ਜਿਹੜੇ ਹੈਗੇ ਡਾਕੂਮੈਂਟਸ ਕੰਪਲੀਟ ਕਰੀਏ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਐਨਜੀਓ ਆ ਉਹਨਾਂ ਦੇ ਕੱਲ ਨੂੰ ਆਡਿਟ ਹੋਣਾ ਉਹਨਾਂ ਨੇ ਕਹਿਣਾ ਪੈਸੇ ਤੁਸੀਂ ਕਿੱਥੇ ਪੇਜੋ ਤੇ ਇਹ ਕਿਉਂਕਿ ਬਹੁਤ ਸਾਰੇ ਜਮਿਆਰ ਜੀ ਐਮਸੀ ਕਲੱਬ ਆ ਉਹਨਾਂ ਨੇ 11 ਲੱਖ ਦਾ ਵਾਅਦਾ ਕੀਤਾ ਇਸ ਤਰ੍ਹਾਂ ਬਹੁਤ ਸਾਰੀਆਂ ਜਿਹੜੀਆਂ ਐਨਜੀਓ ਲੱਗੀਆਂ ਹੋਈਆਂ ਅਸੀਂ ਉਹਨਾਂ ਨੂੰ ਯਕੀਨ ਦਿਵਾਉਣਾ ਵੀ ਤੁਹਾਡੀ ਜਿਹੜੀ ਖੂਨ ਪਸੀਨੇ ਦੀ ਕਮਾਈ ਆ ਉਹ ਉਹਨਾਂ ਲੋਕਾਂ ਤੱਕ ਪਹੁੰਚਾਵਾਂਗੇ ਜਿਹੜੇ ਰਿਜ਼ਰਵ ਕਰਦੇ ਆ ਮੈਨੂੰ ਪੁੱਛਿਆ ਕਿ ਅੱਜ ਅਸੀਂ ਕੁਝ ਪਰਿਵਾਰਾਂ ਨੂੰ ਜਿਨ੍ਹਾਂ ਦਾ ਇਸ ਬਾੜ ਦੇ ਦੌਰਾਨ ਸਾਰਕ ਦਿਨ ਖਸਾ ਦਾ ਗਿਆ ਸੀਗਾ ਇਸ ਤੋਂ ਪਹਿਲਾਂ ਜਿਹੜੀਆਂ ਮਰੁੱਖੀ ਜ਼ਾਨਾ ਗਈਆਂ ਸਨ ਉਹ ਵੀ ਅਸੀਂ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਡਿਸਟ੍ਰਿਕਟ ਪਠਾਨਕੋਟ ਨੇ 4-4 ਲੱਖ ਰੁਪਈਆ ਉਹਨਾਂ ਦੇ ਵਾਰਸਾਂ ਨੂੰ ਦਿੱਤਾ ਸੀਗਾ ਸੋ ਅੱਜ ਮੈਨੂੰ ਇੱਕ ਕੱਲ ਦੀ ਹੋਰ ਖੁਸ਼ੀ ਹੈ ਕਿ ਜਿਹੜਾ ਉਹ ਟੁੱਟੇ ਹੋਏ ਘਰ ਨੇ ਜਿਹੜੇ ਰੁੜਕੇ ਸਨ ਪਾਣੀ ਦੇ ਅੰਦਰ ਉਹਨਾਂ ਘਰਾਂ ਦੀ ਉਸਾਰੀ ਦੇ ਲਈ ਇਹ ਵੀ ਸ਼ੁਰੂਆਤ ਅੱਜ ਪਠਾਨਕੋਟ ਤੋਂ ਕੀਤੀ ਹੈ ਸੋ ਮੈਂ ਆਪਣੇ ਕਬੀਨਟ ਤੇ ਤਸਵੀਰ ਡਾਕਟਰ ਜੀ ਸੰਜੀ ਜਿਹੜੇ ਆ ਤੁਸਟੇ ਪੰਜਾਬ ਦੇ ਉਹਨਾਂ ਦੀ ਕੋਆਰਡੀਨੇਸ਼ਨ ਜਿਹੜੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਹੈ ਉਹਨਾਂ ਦੇ ਰਾਹੀਂ ਕੁਝ ਪਰਿਵਾਰਾਂ ਨੂੰ ਅਸੀਂ ਜਿਹੜੀ ਸ਼ੁਰੂਆਤ ਅੱਜ ਕੀਤੀ ਆ ਸੋ ਪਿੰਡ ਆਮੀ ਖਰਕੜਾ ਜਿੱਥੇ ਸਾਡੀ ਮਾਤਾ ਗੁੱਡੋ ਦੇ ਵੀ ਔਰ ਪਿੰਡ ਬਕਨੌਰ ਪਿੰਡ ਨਿਆਲ ਪਿੰਡ ਜਿਹੜਾ ਉਹ ਪੰਮਾ ਕੋਲੀਆਂ ਅੱਜ 12 ਪਰਿਵਾਰਾਂ ਨੂੰ ਅਸੀਂ ਜਿਹਨਾਂ ਦੇ ਘਰ ਰੁੜ ਗਏ ਸਨ ਇਸ ਫਲੱਡ ਦੇ ਦੌਰਾਨ ਉਹਨਾਂ ਨੂੰ ਤਾਂ ਗੁੰਜਾ ਗੁੰਜਾ 10000 ਰੁਪਏ ਦੇ ਚੈੱਕ ਜਿਹੜੇ ਆ ਉਹ ਅੱਜ ਜਿਹੜੋਂ ਮੈਂ ਐਡਵਰ ਕਰਦੇ ਆ ਸੋ ਮੈਂ ਧੰਨਵਾਦ ਕਰਦਾ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਉਹਨਾਂ ਦੋਸਤਾਂ ਮਿੱਤਰਾਂ ਦਾ ਉਹਨਾਂ ਰੋਸ਼ਨ ਚਿਹਰਿਆਂ ਦਾ ਜਿਹਨੇ ਭਾਵੇਂ ਦੇਚ ਵਿਦੇਚ ਵਿੱਚ ਬੈਠੇ ਆ ਉਹਨਾਂ ਨੇ ਲੋਕਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਸੋ ਅਸੀਂ ਇੱਕ ਕੜੀ ਦੇ ਰੂਪ ਚ ਕੰਮ ਕਰਾਂਗੇ ਕਿਉਂਕਿ ਸਾਡਾ ਕੰਮ ਹੈ ਕਿ ਬੈਨੀਫੀਸ਼ੀਅਰ ਨਿਸ਼ਚਿਤ ਨਿਸ਼ਾਨਦੇ ਕਰਕੇ ਉਹਨਾਂ ਦਾ ਪਤਾ ਕਰਕੇ ਉਹਨਾਂ ਨੂੰ ਦੇਣਾ ਤੇ ਡਾਇਰੈਕਟ ਉਹਨਾਂ ਦਿਖਾਤੀਆਂ ਦੇ ਪੈਸੇ ਜਿਹੜੇ ਆਣਗੇ ਸੋ ਆਹ ਨਾਲੇ ਦਿਨਾਂ ਚ ਹੋਰ ਵੀ ਮਤਲਬ ਸਿਆਕੜਿਆਂ ਦੀ ਗਿਣਤੀ ਦੇ ਵਿੱਚ ਲਗਭਗ 250 ਜਿਹੜਾ ਪਰਿਵਾਰ ਆ ਹਲਕਾ ਪੋਵਾ ਦਾ ਉਹਨਾਂ ਨੂੰ ਅਸੀਂ ਆਰਥਿਕ ਮਦਦ ਦੇਣ ਲਈ ਜਾ ਰਹੇ ਆਂ ਔਰ ਮਾਂਜੋਗੂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਂਜੀ ਨੇ ਕਿ ਹਰ ਪੀੜਤਾ ਦੀ ਹਰ ਸੰਭਵ ਮਦਦ ਕਰਨ ਦਾ ਉਹਨਾਂ ਨੇ ਐਲਾਨ ਕੀਤਾ ਤੁਸੀਂ ਦੇਖਿਆ ਜਿਹਦਾ ਖੇਤ ਉਹਦਾ ਰੇਤ ਉਹਦੇ ਤਹਿਤ ਵੀ ਕੈਬਨਿਟ ਨੇ ਫੈਸਲਾ ਕੀਤਾ ਸੋ ਜਿਹੜੇ ਬੇਜ਼ਮੀਨੇ ਮਜ਼ਦੂਰ ਨੇ ਜਿਨ੍ਹਾਂ ਕੋਈ ਕੋਈ ਖੇਤ ਨਹੀਂ ਜਿਨਾਂ ਦੇ ਕੋਲ ਕੋਈ ਮੀਨਸੋ ਪ੍ਰੋਟੈਕਸ਼ਨ ਨਹੀਂ ਹੈ ਪੈਦਾਵਾਰ ਦਾ ਕੋਈ ਸੋਮਾ ਉਹਨਾਂ ਨੂੰ ਅਸੀਂ ਉਹਨਾਂ ਦੇ ਖਾਤਿਆਂ ਦੇ ਵਿੱਚ ਡਾਇਰੈਕਟ ਜਿਹੜੇ ਆ ਉਹ ਮਤ ਭੁਜਾ ਰਹੇ ਆ ਸੋ ਆਨੜ ਦਿਨਾਂ 'ਚ ਜਿਹੜੇ ਦੁਕਾਨਦਾਰ ਨੇ ਚਾਹੇ ਉਹ ਕੋਲੀਆਂ ਦਾ ਅੱਡਾ ਚਾਹੇ ਪੰਮੇ ਆ ਜਾ ਕੇ ਤੇ ਹੋਰ ਵੀ ਆ ਉਹ ਵੀ ਅਸੀਂ ਨਿਸ਼ਾਨਦੀ ਕਰਨੇ ਆ ਵੀ ਉਹ ਦੁਕਾਨਦਾਰਾਂ ਦੇ ਜਿਹੜੇ ਡੈਮੇਜ ਹੋਈਆਂ ਦੁਕਾਨਾਂ ਉਹਨਾਂ ਦੀ ਵੀ ਭਰਪਾਈ ਕੀਤੀ ਜਾਵੇ ਸਾਡਾ ਵਾਅਦਾ ਹੈ ਇੱਕ ਵੀ ਘਰ ਇੱਕ ਵੀ ਘਰ ਐਸਾ ਨਹੀਂ ਰਹੇਗਾ ਆਨ ਵਾਲੇ ਦੋਹਾਂ ਦਿਨਾਂ ਮਹੀਨਿਆਂ ਦੇ ਦੌਰਾਨ ਜਿਸ ਘਰ ਨੂੰ ਭਾਵੇਂ ਤਰੇੜਾਂ ਗਈਆਂ ਨੇ ਡੈਮੇਜ ਹੋਇਆ ਉਹਦੀ ਨਭ ਸਾਰੀ ਅਸੀਂ ਕਰਕੇ ਦੇਵਾਂਗੇ ਔਰ ਸਾਡਾ ਇਹ ਤਹਈਆ ਕਿ ਉਹਨਾਂ ਚਿਹਰਿਆਂ ਦੇ ਦੁਆਰਾ ਰੋਣ ਕਾਵੇ ਅੱਜ ਉਹਦੀ ਸ਼ੁਰੂਆਤ ਕੀਤੀ ਹੈ 12 ਪਰਿਵਾਰਾਂ ਨੂੰ ਅਸੀਂ ਕੁੰਜਾ-ਕੁੰਜਾ ਹਜ਼ਾਰ ਰੁਪਏ ਦੇ ਚੈੱਕ ਦਿੱਤੇ ਥੈਂਕ ਯੂ